ਲੋਕਾਂ ਨੂੰ ਇੱਕ ਵੱਡਾ ਝਟਕਾ, U P I ਸੇਵਾ ਅੱਜ ਰਹੇਗੀ ਬੰਦ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. U P I ਸੇਵਾ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ State Bank of India S B I ਨੇ ਸੋਸ਼ਲ ਮੀਡੀਆ ਰਾਹੀਂ ਆਪਣੇ ਗਾਹਕਾਂ ਨੂੰ ਸੂਚਿਤ ਕੀਤਾ ਹੈ ਕਿ ਛੇ ਅਗਸਤ ਯਾਨੀ ਅੱਜ ਬੈਂਕ ਦੀਆਂ ਯੂਨੀਫਾਈਡ ਪੇਮੈਂਟ ਇੰਟਰਫੇਸ ਯਾਨੀ ਕਿ U P I ਸੇਵਾ ਕੁਝ ਸਮੇਂ ਲਈ ਬੰਦ ਰਹਿਣਗੀਆਂ। ਬੈਂਕ ਵੱਲੋਂ ਇਸ ਅਸਥਾਈ ਪਾਬੰਦੀ ਰੱਖ ਰਖਾਅ ਦੇ ਕੰਮ ਕਾਰਨ ਲਗਾਈ ਜਾ ਰਹੀ ਹੈ, ਤਾਂ ਜੋ ਡਿਜੀਟਲ ਲੈਣ ਦੇਣ ਨੂੰ ਬਿਹਤਰ ਅਤੇ ਸੁਰੱਖਿਅਤ ਬਣਾਇਆ ਜਾ ਸਕੇ। ਜਾਣਕਾਰੀ ਅਨੁਸਾਰ U P I ਸੇਵਾ ਛੇ ਅਗਸਤ ਨੂੰ ਸਵੇਰੇ ਇੱਕ ਵਜੇ ਤੋਂ ਦੋ ਵਜੇ ਤੱਕ ਯਾਨੀ ਸਿਰਫ ਵੀਹ ਮਿੰਟਾਂ ਲਈ ਉਪਲਬਧ ਨਹੀਂ ਹੋਵੇਗੀ। ਇਸ ਸਮੇਂ ਦੌਰਾਨ ਗਾਹਕ ਕਿਸੇ ਵੀ ਤਰ੍ਹਾਂ ਦਾ U P I ਲੈਣ ਦੇਣ ਨਹੀਂ ਕਰ ਸਕਣਗੇ। ਬੈਂਕ ਨੇ ਆਪਣੇ ਗਾਹਕਾਂ ਨੂੰ U P I light ਸੇਵਾ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਹੈ, ਜੋ ਕਿ ਇੱਕ ਹਜ਼ਾਰ ਰੁਪਏ ਤੋਂ ਪੰਜ ਹਜ਼ਾਰ ਰੁਪਏ ਤੱਕ ਦੇ ਛੋਟ ਅਤੇ ਤੇਜ਼ ਲੈਣ ਦੇਣ ਲਈ ਤਿਆਰ ਕੀਤੀ ਗਈ ਹੈ। ਅਜਿਹੀ ਸਥਿਤੀ ਵਿੱਚ ਜੇਕਰ ਬਹੁਤ ਜ਼ਰੂਰੀ ਹੈ ਤਾਂ ਗਾਹਕ U P I light ਰਾਹੀਂ ਲੈਣ ਦੇਣ ਕਰ ਸਕਦੇ ਨੇ। ਇਸ ਲਈ ਮੁੱਖ ਸੇਵਾ ਬੰਦ ਹੋਣ ਦੀ ਸਥਿਤੀ ਵਿੱਚ ਵੀ ਇਸ ਦੀ ਵਰਤੋਂ ਸੰਭਵ ਹੈ। U P I light ਇੱਕ ਸੇਵਾ ਹੈ ਜਿਸ ਰਾਹੀਂ ਤੁਸੀਂ U P I pin ਦਰਜ ਕੀਤੇ ਬਿਨਾਂ ਇੱਕ ਸੀਮਾ ਤੱਕ ਛੋਟੇ ਭੁਗਤਾਨ ਕਰ ਸਕਦੇ ਹੋ। ਇਹ ਇੱਕ ਡਿਜੀਟਲ ਵਾਲਟ ਵਾਂਗ ਕੰਮ ਕਰਦਾ ਹੈ, ਇਸ ਲਈ ਇਸ ਨੂੰ ਬੈਂਕ ਤੋਂ ਤੁਰੰਤ ਪ੍ਰਕਿਰਿਆ ਦੀ ਲੋੜ ਨਹੀਂ ਹੈ। ਇਹ ਛੋਟੇ ਰੋਜ਼ਾਨਾ ਖਰਚਿਆਂ ਲਈ ਬਹੁਤ ਉਪਯੋਗੀ ਹੈ। U P I light ਸਹੂਲਤ ਗਾਹਕਾਂ ਲਈ ਚੌਵੀ ਘੰਟੇ ਉਪਲਬਧ ਹੈ। ਛੋਟੇ ਭੁਗਤਾਨਾਂ ਦਾ ਪ੍ਰਬੰਧਨ ਕਰਨਾ ਆਸਾਨ ਬਣਾਉਂਦਾ ਹੈ ਤੇ ਆਸਾਨੀ ਨਾਲ ਟਰੈਕ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।